ਔਰ ਜਿਸ ਦੇ ਤਹਿਤ ਮੰਡੀ ਤੇ ਸਾਨੂੰ ਕਈ ਵਾਰ ਤੋਂ ਮੇਰੇ ਨਾਲ ਸਾਡੇ ਬ੍ਰਹਮਸ਼ਕਰ ਜਿੰਪਾ ਜੀ ਸਾਡੇ ਵਿਧਾਇਕ ਐਕਸ ਕੈਬਨਿਟ ਮਿਨਿਸਟਰ ਪੰਜਾਬ ਤੇ ਸਾਡੇ ਚੇਚੀ ਜੀ ਚੇਅਰਮੈਨ ਮਾਰਕੀਟ ਕਮੇਟੀ ਔਰ ਸਾਡੇ ਬਹੁਤ ਸਾਰੇ ਅਧਿਕਾਰੀ ਉਸੰਨੀ ਸਾਡੀਆਂ ਭੈਣਾਂ ਵੀ ਅੱਜ ਇੱਥੇ ਮੌਜੂਦ ਨੇ ਸੋ ਸਾਰਿਆਂ ਦੀ ਮੌਜੂਦਗੀ ਦੇ ਵਿੱਚ ਸਾਡੇ ਆੜਤੀ ਵੀਰ ਮੌਜੂਦ ਨੇ ਕਿਸਾਨ ਵੀਰ ਮੌਜੂਦ ਨੇ ਸੋ ਸਾਰਿਆਂ ਨੂੰ ਅੱਜ ਅੱਜ ਦੇ ਇਸ ਦਿਹਾੜੇ ਤੇ ਮੈਂ ਬਹੁਤ-ਬਹੁਤ ਮੁਬਾਰਕਬਾਦ ਹੁੰਦਾ ਕਿਉਂਕਿ ਅੱਜ ਮੰਡੀ ਦਾ ਨਵੀਨੀਕਰਨ ਹੋਣ ਜਾ ਰਿਹਾ ਹੈ ਕਿਉਂਕਿ ਸੜਕਾਂ ਦੀ ਸਮੱਸਿਆ ਬਹੁਤ ਦੇਰ ਤੋਂ ਜਿੰਨੀ ਵਾਰੀ ਵੀ ਅਸੀਂ ਆਏ ਆ ਉਦੋਂ ਇਹੀ ਸੁਣਨ ਨੂੰ ਮਿਲਦੀ ਸੀ ਕਿ ਸੜਕ ਜਿਹੜੇ ਪਾਣੀ ਦੀ ਬਹੁਤ ਵੱਡੀ ਸਮੱਸਿਆ ਹੈ ਸੜਕਾਂ ਸਾਰੀਆਂ ਬੁਰੀ ਤਰ੍ਹਾਂ ਖਰਾਬ ਨੇ ਸੋ ਸਾਡੇ ਆੜਤੀ ਵੀਰਾਂ ਦੀਆਂ ਸਮੱਸਿਆਵਾਂ ਨੂੰ ਸੁਣਦੇ ਹੋਏ ਕਿਸਾਨੀ ਦੀਆਂ ਸਮੱਸਿਆਵਾਂ ਨੂੰ ਸੁਣਦੇ ਹੋਏ ਅੱਜ ਬਹੁਤ ਵੱਡੇ ਪ੍ਰੋਜੈਕਟ ਦਾ ਜਿਹੜਾ ਨੀ ਪੱਥਰ ਰੱਖਿਆ ਗਿਆ 2.5 ਕਰੋੜ ਦੀ ਲਾਗਤ ਦੇ ਨਾਲ ਜਿਹੜੀਆਂ ਸੜਕਾਂ ਹਨ ਉਹਨਾਂ ਦਾ ਨਵੀਨੀਕਰਨ ਹੋਏਗਾ ਔਰ ਸੜਕਾਂ ਤੇ ਲੋਕ ਨਹੀਂ ਪਾਈ ਜਾਏਗੀ ਸੜਕਾਂ CC ਕੰਕਰੀਟ ਜਿਹੜੀ ਫਲੋਰਿੰਗ ਹੋਏਗੀ ਜਿਸ ਦੇ ਨਾਲ ਸੜਕਾਂ ਦੀ ਮਿਆਦ ਕੰਕਰੀਟ ਦੇ ਨਾਲ ਘੱਟੋ ਘੱਟ 50 ਸਾਲ ਹੁੰਦੀ ਹੈ ਤੇ ਮੰਡੀ ਦੇ ਵਿੱਚ ਘੱਟੋ ਘੱਟ ਅਜਿਹੀਆਂ ਸੜਕਾਂ ਦੀ ਜ਼ਰੂਰਤ ਹੁੰਦੀ ਹੈ ਸੋ ਇੱਕ ਤਾਂ ਉਹ ਮੁਬਾਰਕਵਾ ਔਰ ਦੂਸਰਾ ਜਿਹੜਾ ਵਾਟਰ ਸਪਲਾਈ ਹੈ ਇਹ ਬਹੁਤ ਦੇਰ ਤੋਂ ਪਾਈਪਾਂ ਜਿਹੜੀਆਂ ਬਹੁਤ ਖਰਾਬ ਸੀ ਪਾਣੀ ਦੀ ਕੁਆਲਿਟੀ ਬੜੀ ਮਾੜੀ ਸੀ ਜੰਗ ਲੱਗ ਚੁੱਕਾ ਸੀ ਤੇ 1 ਕਰੋੜ ਦੀ ਲਗਤ ਦੇ ਨਾਲ ਉਹ ਸਾਰੀਆਂ ਪਾਈਪਾਂ ਜਿਹੜੀਆਂ ਰਿਪਲੇਸ ਕਰਾਂਗੇ ਜਿਹੜੀ ਵਾਟਰ ਸਪਲਾਈ ਪਾਈਪਲਾਈਨ ਆ ਉਹ ਨਵੀਂ ਪਾਈ ਜਾਏਗੀ ਤੇ ਬਾਕੀ ਇਸ ਤੋਂ ਇਲਾਵਾ ਹੋਰ ਵੀ ਮੰਡੀ ਦੀਆਂ ਜਿੰਨੀਆਂ ਵੀ ਸਮੱਸਿਆਵਾਂ ਆ ਇੱਕ ਸਾਡੇ ਇੱਥੇ ਰਿਹਾਇਸ਼ੀ ਏਰੀਆ ਚ ਪਾਰਕ ਦੀ ਸਮੱਸਿਆ ਸੀ ਉਹ ਵੀ ਉਦੋਂ ਦੱਸ ਰਿਆ ਸੀ ਜਿੰਪਾ ਜੀ ਔਰ ਉਹ ਪਾਰਕ ਵੀ ਆਪਾਂ ਹੁਣੇ ਬਣਾਈ ਦੇਣੀ ਨਾਲੇ ਸੋ ਉਹਦਾ ਵੀ ਆਪਾਂ ਨਵੀਨੀਕਰਨ ਕਰਾਂਗੇ ਸਾਰਾ ਵਧੀਆ ਕਰਾਂਗੇ ਔਰ ਕਿਉਂ ਅਸੀਂ ਧੰਨਵਾਦ ਦੀਆਂ ਸਾਡੇ ਆੜਤੀ ਵੀਰਾਂ ਦੇ ਔਰ ਮੇਰੇ ਨਾਲ ਮੇਰੇ ਆਏ ਸਾਥੀ ਜਿੰਪਾ ਜੀ ਸਾਡੇ ਚੇਚੀ ਸਾਹਿਬ ਤੇ ਇਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਦੇ ਸਹਿਯੋਗ ਦੇ ਨਾਲ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਜੋ ਕੰਮ ਕੀਤਾ ਜਾ ਰਿਹਾ ਹੈ ਤੇ ਮੈਨੂੰ ਪੂਰੀ ਉਮੀਦ ਹੈ ਕਿ ਆਪਾਂ ਦਲਪ੍ਰੀਤ ਜੀ ਕਿੰਨੀ ਦੇਰ ਚੱਲ 6 ਮਹੀਨੇ ਚ ਹੋ ਜਾਏਗਾ ਨਹੀਂ ਘੱਟੋ ਘੱਟ 9 ਮਹੀਨੇ ਲੱਗਣਗੇ ਬਾਕੀ ਸੀਜ਼ਨ ਦੇ ਅਕੋਰਡਿੰਗ ਤੁਹਾਡੇ ਸੜਕਾਂ ਦਾ ਤਾਂ ਜਲਦੀ ਹੋ ਜਾਏਗਾ ਚਲੋ ਘੱਟੋ ਘੱਟ 9 ਮਹੀਨੇ ਜੀ ਸੜਕਾਂ ਦੇ ਲਈ ਜਿਹੜਾ ਆਪਣਾ ਡੈਡ ਲਾਈਨ ਜਿਹੜੀ ਹੈ 9 ਮਹੀਨੇ ਹੈ ਤੋਂ 9 ਮਹੀਨੇ ਦੇ ਵਿੱਚ ਜਿਹੜਾ ਆਪਾਂ ਜਿਹੜਾ ਕੰਮ ਹੈ ਉਹ ਪੂਰਾ ਕਰ ਲਵਾਂਗੇ ਮੈਂ ਜਿਹੜਾ ਮਾਨਯੂਗ ਸਾਡੇ ਕੇਂਦਰੀ ਮੰਤਰੀ ਜਿਹੜੇ ਰੇਲਵੇ ਮੰਤਰੀ ਹੈ ਉਹਨਾਂ ਦੇ ਸਾਹਮਣੇ ਪਹਿਲਾਂ ਵੀ ਮੰਗ ਰੱਖੀ ਸੀ ਔਰ ਮੈਨੂੰ ਇਹ ਦੱਸ ਦਿਓ ਖੁਸ਼ੀ ਹੋ ਗਈ ਹੋ ਰਹੀ ਹੈ ਕਿ ਸਾਡੇ ਹੋਰ ਵੀ ਕਈ ਜਿਹੜੇ ਰੇਲਵੇ ਫਾਟਕ ਜਿੱਥੇ ਪ੍ਰੋਬਲਮ ਆ ਰਹੀਆਂ ਉਹਨਾਂ ਦੀ ਸਮੱਸਿਆਵਾਂ ਵੀ ਜਿੱਥੇ ਹੱਲ ਹੋਈਆਂ ਖਾਸ ਤੌਰ ਤੇ ਸਾਡਾ ਜਲੰਧਰ ਬਾਈਪਾਸ ਤੇ ਜਿਹੜੀ ਸਾਡੀ ਰੇਲ ਲਾਈਨ ਲੰਘਦੀ ਆ ਉੱਥੇ ਵੀ ਆਰ ਓ ਵੀ ਜਿਹੜਾ ਮਨਜ਼ੂਰ ਹੋ ਗਿਆ ਉਹ ਵੀ ਬਹੁਤ ਜਲਦੀ ਬਣਨ ਜਾ ਰਿਹਾ ਤੇ ਇੱਥੇ ਵੀ ਸਾਰੇ ਦੁਕਾਨਦਾਰਾਂ ਦੀ ਸਲਾਹ ਦੇ ਨਾਲ ਉਹ ਵੀ ਜਿਹੜਾ ਪ੍ਰੋਜੈਕਟ ਸਾਡਾ ਮਨਜ਼ੂਰ ਹੈ ਤੇ ਉਹਨੂੰ ਵੀ ਮੇਰਾ ਖਿਆਲ ਉਹਨਾਂ ਦੀ ਸਲਾਹ ਤੋਂ ਕਰਨ ਤੋਂ ਬਾਅਦ ਉਸ ਪ੍ਰੋਜੈਕਟ ਨੂੰ ਵੀ ਜਲਦੀ ਆਪਾਂ ਸ਼ੁਰੂ ਕਰਾਂਗੇ ਜਿਹੜੇ ਉਹ ਚ ਰੁਕਾਵਟਾਂ ਸੀ ਉਹ ਕਲੀਅਰ ਕਰ ਦਿੱਤੀਆਂ ਗਈਆਂ ਸੋ ਉਮੀਦ ਤਾਂ ਬੜੀ ਹੈ ਬਾਕੀ ਕਿਉਂਕਿ ਸਾਡੇ ਵੱਲੋਂ ਮਨਜ਼ੂਰ ਆ ਵਰਿਆ ਵੀ ਸਾਡੇ ਜਿਹੜੇ ਸਾਥੀ ਸਭ ਤੋਂ ਵੱਡਾ ਵਪਾਰ ਕੇਂਦਰ ਹੁੰਦਾ ਔਰ ਸਾਡੀ ਸ਼ਾਨ ਹੁੰਦੀ ਹੈ ਧੰਨਵਾਦ ਕਰਦਾ ਪੰਜਾਬ ਦੇ ਮੁੱਖ ਮੰਤਰੀ ਭਵੰਤ ਮਾਨ ਜੀ ਦਾ ਮਾਨਯੋਗ ਪ੍ਰੀਮੋ ਅਰਵਿੰਦ ਕੇਜਰੀਵਾਲ ਜੀ ਦਾ तकरीबन 1.5 ਸਾਲ ਤੋਂ ਅਸੀਂ ਇਸ ਪ੍ਰੋਜੈਕਟ ਦੇ ਪਿੱਛੇ ਲੱਗੇ ਸੀ ਔਰ ਇਹਨੂੰ ਕ੍ਰਾਂਚ ਕਾਮਯਾਬ ਹੋਏ ਆ ਔਰ ਬਹੁਤ ਬਹੁਤ ਸਹਿਯੋਗ ਮਿਲਿਆ ਡਾਕਟਰ ਰਾਸ਼ਟਰਾ ਮਰਦੀ ਦਾ ਐਮਪੀ ਸਾਹਿਬ ਦਾ ਲਗਾਤਾਰ ਮੈਂਬਰ ਪਾਰਲੀਮੈਂਟ ਬਣਨ ਤੋਂ ਬਾਅਦ ਅਸੀਂ ਲਗਾਤਾਰ ਮੰਡੀ ਦੇ ਵਿਜ਼ਿਟ ਵੀ ਕੀਤੇ ਆ ਪਾਣੀ ਦੀ ਪਹਿਲਾ ਸਮੱਸਿਆ ਆਈ ਸੀ ਯੂਸ ਵੇਲੇ ਟੁੱਬਲ ਦੀ ਮੌਜੂਦਾ ਅਸੀਂ ਉਹ ਵੀ ਹੱਲ ਕੀਤੀ ਸੀ ਔਰ ਉਹਦੇ ਨਾਲ-ਨਾਲ ਕਿਉਂਕਿ ਇਹ ਵੱਡੀ ਸਮੱਸਿਆ ਸੀ ਇਹਨੂੰ ਕੰਕਰੀਟ ਦੀ ਬਣਾਉਣਾ ਜ਼ਰੂਰੀ ਸੀ ਕਿਥੇ ਕੰਕਰੀਟ ਦੇ ਇਹ ਕੰਮ ਕਰ ਰਹੇ ਉਥੇ ਨਾਲ ਰਿਹਾਇਸ਼ੀ ਏਰੀਆ 'ਚ ਅਸੀਂ ਇਹਨਾਂ ਦੇ ਇਲੈਕਸ਼ਨ ਦੇ ਵਿੱਚ ਮੈਂ ਪ੍ਰੋਮਿਸ ਕੀਤਾ ਸੀ ਪਾਰਕ ਦਾ ਔਰ ਨਾਲ-ਨਾਲ ਪੀਣ ਵਾਲੇ ਪਾਣੀ ਦਾ ਔਰ ਉਹਦੇ ਨਾਲ-ਨਾਲ ਮੰਡੀ ਦੇ ਡਿਵੈਲਪਮੈਂਟ ਲਈ ਅਸੀਂ ਕੀ ਕਰ ਸਕਦੇ ਆ ਪਿਛਲੇ ਤਕਰੀਬਨ 2 ਮਹੀਨੇ ਪਹਿਲਾਂ ਅਸੀਂ ਅਧਿਕਾਰੀਗਰ ਇੱਥੇ ਬੁਲਾਇਆ ਸੀ ਸਾਰੇ ਤੇ ਸਾਡੇ ਆਈਐਸ ਬਸੰਤ ਜੀ ਜਿਹੜੇ ਹੈਗੇ ਆ ਉਹਨਾਂ ਦੀ ਟੀਮ ਸਾਰੀ ਉਹਨਾਂ ਨੇ ਭੇਜੀ ਸੀ ਇੱਥੇ ਸਾਡੇ ਕੋਲ ਮੈਂ ਔਰ ਡਾਕਟਰ ਹਰਸ਼ ਕੁਮਾਰ ਜੀ ਨੇ ਉਦੋਂ ਵਿਜ਼ਿਟ ਕੀਤਾ ਸੀ ਔਰ ਜਿੱਥੇ ਹੋਰ ਡਵੈਲਪਮੈਂਟ ਦਾ ਸਾਨੂੰ ਹੋਰ ਸ਼ੈੱਡ ਚਾਹੀਦਾ ਨਾਲ ਨਾਲ ਡਾਕੂਮੈਂਟਰੀ ਅਸੀਂ ਕਿਤੇ ਹਜ਼ਰ ਜਲਦੀ ਬਾਹਰ ਨਹੀਂ ਲੈ ਕੇ ਜਾ ਸਕਦੇ ਤੇ ਇਸ ਵੇਲੇ ਮੌਕੇ ਤੇ ਅਸੀਂ ਜੋ ਜੋ ਚੀਜ਼ਾਂ ਦੇ ਸਕਦੇ ਆ ਉਹ ਵੀ ਸਾਡਾ ਕੰਮ ਨਾਲ ਨਾਲ ਚੱਲਦਾ ਪਿਆ ਔਰ ਉਹਦੇ ਨਾਲ ਨਾਲ ਲਗਾਤਾਰ ਮੈਂ ਤਕਰੀਬਨ 2.5 ਸਾਲ ਤੋਂ ਕੰਮ ਕਰ ਰਿਹਾ ਸੀ ਕਿ ਮੰਡੀ ਦਾ ਜਿਹੜਾ ਏਰੀਆ ਹੈ ਜਿਹੜਾ ਏਰੀਆ ਪ੍ਰਿਸੀਡੈਂਟ ਚੌਂਕੀ ਨਾਲ ਕੱਲਾ ਸਾਡਾ ਨਹੀਂ ਸਰ ਰਿਹਾ ਸਾਨੂੰ ਇੱਥੇ ਪੁਲਿਸ ਸਟੇਸ਼ਨ ਚਾਹੀਦਾ ਉਹਦੇ ਲਈ ਮੈਂ ਮੌਜੂਦਾ ਉਸ ਵੇਲੇ ਦੇ ਐਸਐਸਪੀ ਸਾਹਿਬ ਕੋਲੋਂ ਬਣਵਾ ਕੇ ਸਾਰੀ ਤਸਵੀਜ਼ ਬਣਾ ਕੇ ਸਰਕਾਰ ਕੋ ਭੇਜੀ ਸੀ ਗਵਰਨਰ ਸਾਹਿਬ ਕੋ ਭੇਜੀ ਸਾਰਿਆਂ ਕੋ ਭੇਜੀ ਮੁੱਖ ਮੰਤਰੀ ਜੀ ਕੋ ਭੇਜੀ ਔਰ ਉਹ ਸਾਡਾ ਜਿਹੜਾ ਪੁਲਿਸ ਦਾ ਥਾਣਾ ਆ ਉਹ ਵੀ ਸਾਡਾ ਇਹ ਪੁਲਿਸ ਥਾਣਾ ਸਬਜੀ ਮੰਡੀ ਜਾਂ ਪੁਰਹੀ ਦਾ ਪੁਲਿਸ ਥਾਣਾ ਸਬ ਇੰਡਸਟਰੀ ਏਰੀਆ ਉਹ ਵੀ ਸਾਡੇ ਕੋ ਆ ਰਿਹਾ ਉਹ ਵੀ ਅਸੀਂ ਉਹਨੂੰ ਰਲ ਮਿਲ ਕੇ ਇਸ ਹਫਤੇ ਅੰਦਰ ਅਸੀਂ ਬਿਲਡਿੰਗ ਵੀ ਤੈਅ ਕਰ ਲਈ ਆ ਕਿਥੋਂ ਪਹਿਲਾਂ ਵਿਜ਼ਿਟ ਵੀ ਕਰ ਚੁੱਕੇ ਆ ਡਿਪਟੀ ਕਮਿਸ਼ਨਰ ਐਸਐਸਪੀ ਸਾਹਿਬ ਨੇ ਆਪਣੀ ਟੀਮ ਭੇਜੀ ਸੀ ਉਹ ਵੀ ਅਸੀਂ ਨੈਕਸਟ ਵੀਕ ਦੇ ਵਿੱਚ ਤੁਹਾਨੂੰ ਕਿਉਂਕਿ ਲਾਅ ਐਂਡ ਆਰਡਰ ਬੜੀ ਵੱਡੀ ਪ੍ਰੋਬਲਮ ਹੁੰਦੀ ਹਮੇਸ਼ਾ ਹੀ ਔਰ ਅਸੀਂ ਜਾਣਦੇ ਹਾਂ ਕਿਉਂਕਿ ਕੈਸ਼ ਦਾ ਕੰਮ ਹੀ ਹੁੰਦਾ ਮੰਡੀਆਂ 'ਚ 100 ਹੋਰ ਚੀਜ਼ਾਂ ਹੁੰਦੀਆਂ ਔਰ ਮੈਂ ਮੰਡੀ ਵਾਲਿਆਂ ਨੂੰ ਇੱਕ ਸ਼ਵਾਸਨ ਦੇਣਾ ਚਾਹਨਾ ਕਿ ਤੋਂ ਕਿ ਕਿਸੇ ਵਪਾਰੀ ਨੂੰ ਕਿਸੇ ਕਿਸਮ ਦੇ ਡਰਨ ਦੀ ਕੋਸ਼ਿਸ਼ ਨਹੀਂ ਕਿਸੇ ਵਪਾਰੀ ਨੂੰ ਛੇੜਿਆ ਨਹੀਂ ਜਾਏਗਾ ਕਿਸੇ ਫੜ ਵਾਲੇ ਨੂੰ ਨਹੀਂ ਛੇੜਿਆ ਜਾਏਗਾ ਉਹਦੇ ਲਈ ਮੈਂ ਹਰ ਵੇਲੇ ਹਾਜ਼ਰ ਹਰ ਵੇਲੇ ਹਾਜ਼ਰ ਹਾਂ ਕਿਸੇ ਨੂੰ ਕੋਈ ਦਿੱਕਤ ਆਂਦੀ ਆ ਮੇਰੇ ਕੋਲ ਡਟ ਕੇ ਆ ਸਕਦਾ ਰਾਜਕੁਮਾਰ ਜੀ ਕੋ ਜਾ ਸਕਦਾ ਵਪਾਰੀ ਸਾਡੇ ਅਸੀਂ ਬਪਾ ਦੇਖੋ ਸਾਡੀ ਸਰਕਾਰ ਦੀ ਪ੍ਰਾਇੋਰਟੀ ਜੇ ਕਿਸਾਨ ਸੀਗੇ ਇਹ ਹੋਰ ਸੈਕਟਰ ਸਿਗੇ ਤੇ ਵਪਾਰੀ ਸਾਡੀ ਪ੍ਰਾਇੋਰਟੀ ਉਹ ਵੀ ਨੰਬਰ 1 ਦੇ ਉੱਤੇ ਹੀ ਹੈ ਤੇ ਵਪਾਰੀਆਂ ਦੀ ਕੋਈ ਵੀ ਜਿਹੜੀ ਦਿੱਕਤ ਆ ਸਾਡੀ ਦਿੱਕਤ ਹੈ ਕਿਉਂਕਿ ਸਾਨੂੰ ਤੁਸੀਂ ਵਪਾਰੀਆਂ ਨੇ ਮਾਨ ਦਿੱਤਾ ਸਾਨੂੰ ਇੱਥੇ ਤੱਕ ਪਹੁੰਚਾਇਆ ਸਰਕਾਰ ਦੇ ਵਿੱਚ ਵਿਧਾਨ ਸਭਾ ਜਾ ਕੇ ਗੱਲ ਕਰਨ ਦਾ ਮੌਕਾ ਦਿੱਤਾ ਹੈ ਮੈਨੂੰ ਸੋ ਮੈਂ ਬਹੁਤ ਬਹੁਤ ਧੰਨਵਾਦ ਫਿਰ ਦੁਆਰਾ ਸਾਰੀ ਆੜਤ ਐਸੋਸੀਏਸ਼ਨ ਦਾ ਇਹ ਲਗਾਤਾਰ ਮੇਰੇ ਸੰਪਰਕ ਚ ਰਹਿੰਦੇ ਆ ਔਰ ਕੋਈ ਵੀ ਸੁੱਖ-ਦੁੱਖ ਦੇ ਮੈਨੂੰ ਦੱਸਦੇ ਆ ਮੈਂ ਤੁਰੰਤ ਇੱਥੇ ਵਿਜ਼ਿਟ ਕਰਦਾ ਔਰ ਅਧਿਕਾਰੀਗਰ ਨੂੰ ਕਹਿਣਾ ਚਾਹੁੰਦਾ ਐਕਸ਼ਨ ਸਾਹਿਬ ਨੂੰ ਕਿ ਕੰਮ ਜਿਹੜਾ ਬਹੁਤ ਟੌਪ ਕੁਆਲਿਟੀ ਦਾ ਹੋਣਾ ਚਾਹੀਦਾ ਲੋਕ ਘੱਟੋ ਘੱਟ 20 ਤੋਂ 25 ਸਾਲ ਤੱਕ ਇਸ ਕੰਮ ਨੂੰ ਯਾਦ ਰੱਖਣ ਇਦਾਂ ਦਾ ਤੁਹਾਨੂੰ ਕਿਸੇ ਕਿਸੇ ਕੋਈ ਕਿਸੇ ਤੇ ਪ੍ਰੈਸ਼ਰ ਦੀ ਲੋੜ ਨਹੀਂ ਹੁੰਦੀ ਐ ਕਿਸੇ ਗੱਲ ਸੁਣਨੀ ਕੰਮ ਕੰਮ ਹੁੰਦਾ ਓਨੈਸਟੀ ਨਾਲ ਹੋਣਾ ਚਾਹੀਦਾ ਮੇਰੀ ਇੱਕੋ ਪ੍ਰਾਇੋਰਟੀ ਜ਼ਿੰਦਗੀ ਤੇ ਰਹੀ ਐ ਬਹੁਤ-ਬਹੁਤ ਧੰਨਵਾਦ ਕਰਨਾ ਔਰ ਮੈਂਬਰ ਪਾਰਲੀਮੈਂਟ ਸਾਹਿਬ ਦਾ ਮੰਡੀ ਦੀ ਗੱਲ ਕੀਤੀ ਐ ਇਹ ਮੰਡੀ ਦੀ ਕੀ ਸਿਕਿਉਰਿਟੀ ਨੂੰ ਲੈ ਕੇ ਵੀ ਕਿਉਂਕਿ ਕਾਫੀ ਵਾਰ ਇੱਥੇ ਲੜਾਈ ਦੇ ਕਾਰਨ ਡੈਥ ਵੀ ਹੋ ਚੁੱਕੀਆਂ ਨੇ ਜਦ ਖਾਣਾ ਹੀ ਪੁਲਿਸ ਸਟੇਸ਼ਨ ਬਣ ਰਿਹਾ ਔਰ ਇਹ ਜਿਹੜਾ ਚੌਂਕੀ ਦੀ ਬਜਾਏ ਇਹ ਜਿਹੜਾ ਹੈਗਾ ਆ ਮੇ ਕੋਲ ਲੈਟਰ ਐ ਇਹ ਸਰਕਾਰ ਦਾ ਗਜ਼ਟ ਦਾ ਸਾਰਾ ਮੰਨਾਲ ਲੈ ਕੇ ਸਾਰਾ ਲੈ ਕੇ ਆਇਆ ਐ ਇਹ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ ਬਹੁਤ-ਬ ਇਹ ਜਿਹੜਾ ਹੈ ਅਸੀਂ ਨਾਲ ਇਹਨੂੰ ਮੰਜ਼ੂਰ ਕਰਾ ਕੇ ਲਿਆਂਦਾ ਔਰ ਅਸੀਂ ਜਲਦੀ ਦੇ ਸ਼ੁਰੂਆਤ ਅਗਲੇ ਹਫ਼ਤੇ ਕਰਾਂਗੇ ਥੈਂਕ ਯੂ ਸਰ ਓਕੇ ਬਾਕੀ